ਅਸੀਂ ਬੇਨਤੀ ਕਰਦੇ ਹਾਂ ਜੀ ਆਪਣੇ ਗੱਟਾ ਮੁੰਡੀ ਕਾਸੂ ਬਸਤੀ ਭਾਨੇਵਾਲ ਤੋਂ ਜੀ, ਇਹ ਨਗਰ ਦੀ ਸੰਗ- ਸੰਗਤ ਆ ਸਾਰੀ ਜੀ, ਤੇ ਸਾਡੀ ਇਹ ਬੇਨਤੀ ਆ ਕਿ ਅ- ਸਾਡੀ ਨਾ ਇੱਧਰ ਬੰਨੀ ਬੱਧੀ ਸੀ ਦਰਿਆ ਦੇ ਲਾਗੇ ਜੀ ਆਰ ਜੀ, ਉੱਥੇ ਸਾਨੂੰ ਇੱਕ ਮਹੀਨਾ ਪੂਰਾ ਹੋ ਗਿਆ ਜੀ, ਰਾਤ ਦਿਨ ਗਰਾਈਆਂ ਇਕੱਠੀਆਂ ਕਰਕੇ ਬੱਚੇ ਵੀ ਸਾਡੇ ਉੱਥੇ, ਸਿਆਣੇ ਵੀ, ਬੀਬੀਆਂ ਵੀ, ਸਾਡੇ ਸਾਰੇ ਉੱਥੇ ਰਾਤ ਦਿਨ ਬੰਨੀ ਦੇ ਲੱਗੇ ਰਹੇ। ਉਤੋਂ ਸਾਨੂੰ ਹੋਇਆ ਜੀ, ਉਤੋਂ ਸਾਡਾ ਕੰਮ ਹੋ ਗਿਆ ਵੱਸੋਂ ਬਾਹਰ, ਬੰਨੀ ਗਈ ਟੁੱਟ ਜੀ, ਤੇ ਉਸ ਤੋਂ ਬਾਅਦ ਸਾਡੀਆਂ ਸਾਰੀਆਂ ਫਸਲਾਂ ਇੱਧਰ ਬਰਬਾਦ ਹੋ ਗਈਆਂ। ਘੱਟ ਤੋਂ ਘੱਟ ਸਾਡਾ ਛੇ ਸੌ ਸੱਤ ਸੌ ਕਿੱਲਾ ਹੀ ਜਿਹੜਾ ਅਸੀਂ ਬਚਾਇਆ ਸੀ ਤੇ ਉਹਦੇ ਵਿੱਚ ਪੈ ਗਿਆ ਪਾਣੀ, ਤੇ ਇਸ ਕਰਕੇ ਫਸਲ ਹੋ ਗਈ ਖਰਾਬ। ਤੇ ਉਹਦੇ ਕਰਕੇ ਅਸੀਂ ਸੰਗਤ ਅੱਗੇ, ਵੀਰਾਂ ਭਰਾਵਾਂ ਅੱਗੇ ਬੇਨਤੀ ਕਰਦੇ, ਕੋਈ ਸੰਸਥਾ ਹੋਵੇ, ਕੋਈ ਸਾਡੀ ਬਾਂਹ ਫੜ ਸਕੇ, ਤੇ ਅਸੀਂ ਉਹ- ਉਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੇ ਇੱਕ ਤੇ ਪਿੰਡ ਜ਼ਰੂਰ ਸਾਡਾ, ਅਸੀਂ ਝੂਠ ਨਹੀਂ ਬੋਲਣਾ ਇਸ ਗੱਲ ਦਾ ਕਿ ਪਿੰਡ ਸਾਡਾ, ਅਸੀਂ ਘਰ ਸੁੱਕੇ 'ਚ ਬੈਠੇ ਆ, ਪਰ ਫਸਲਾਂ ਸਾਡੀਆਂ ਦੇ ਉੱਤੇ ਹਜੇ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਖੜਾ ਆ ਤੇ ਸਾਡੇ ਪਸ਼ੂ ਵੀ ਭੁੱਖੇ ਖੜੇ ਆ। ਨਾ ਕੋਈ ਚਾਰੇ ਦਾ ਸਾਡੇ ਕੋਲ ਇੰਤਜ਼ਾਮ ਆ, ਨਾ ਕੋਈ ਤੂੜੀ ਦਾ, ਨਾ ਕੋਈ ਚਾਰ ਵਗੈਰਾ ਇਦਾਂ ਦਾ। ਸਾਡੀ ਸਹਾਇਤਾ ਸ- ਕਿਸੇ ਵੀ ਵੀਰ ਭਰਾ ਵੱਲੋਂ ਦਿੱਤੀ ਜਾਵੇ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਬਾਕੀ ਸਾਨੂੰ ਨਾ ਇਧਰ ਫਸਲਾਂ ਦਾ ਵੇਖ ਲਓ ਜੀ, ਆਹ ਪਾਣੀ ਦਿਖਾ ਰਹੇ ਹਾਂ ਅਸੀਂ ਇਧਰ ਸਾਡੇ ਪਿੱਛੇ। ਇਹ ਗੱਟਾ ਮੁੱਢੀ ਕਾਸੂ ਬਸਤੀ ਭਾਨੇਵਾਲ ਦੀ ਇਹ ਸੰਗਤ ਆ ਸਾਰੀ। ਇਹ ਆਪਣੇ ਵਿੱਚ ਮਜ਼ਦੂਰ ਬੰਦੇ ਵੀ ਆ ਜਿਨ੍ਹਾਂ ਨੇ ਦਿਹਾੜੀ ਕਰਕੇ ਆਪਣੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਬੰਨੀ ਬਣਾਈ ਸੀ, ਪਰ ਇਹ ਆ ਕਿ ਸਾਡੇ ਪੱਲੇ ਕੁਝ ਨਹੀਂ ਰਿਹਾ, ਸਾਡੀ ਬੰਨੀ ਟੁੱਟ ਗਈ। ਤੇ ਉਹਦੇ ਕਰਕੇ ਅਸੀਂ ਤੇ ਹਰ ਵੀਰ ਭੈਣ ਭਰਾ ਅੱਗੇ, ਸੰਸਥਾ ਅੱਗੇ ਨਿਮਰਤਾ ਨਾਲ ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ। ਅਸੀਂ ਉਹਨਾਂ ਦਾ, ਸੰਸਥਾ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਪੰਚਾਇਤ ਆਪਣੇ ਆਪਣੇ ਪਿੰਡ ਗੱਟਾ ਮੁੰਡੀ ਬਸਤੀ ਭਾਨੇਵਾਲ ਤੋਂ ਸੰਗਤ ਦਾ ਸਾਰੀ ਇਹੋ ਹੀ ਸਾਰਿਆਂ ਦੀ ਹੱਥ ਜੋੜ ਕੇ ਬੇਨਤੀ ਹੈ ਸੰਗਤ ਦੀ ਕਿ ਸਾਡੀ ਔਖੀ ਵੇਲੇ ਸਾਡੀ ਬਾਂਹ ਫੜੀ ਜਾਵੇ। ਅਸੀਂ ਹਰ ਇੱਕ ਸੰਗਤ ਦਾ, ਹਰ ਇੱਕ ਸੰਸਥਾ ਦਾ, ਹਰ ਇੱਕ ਸਰਕਾਰ ਦਾ ਵੀ ਅਸੀਂ ਧੰਨਵਾਦ ਕਰਾਂਗੇ ਜਿਹੜਾ ਸਾਡਾ, ਕਿਉਂਕਿ ਔਖੀ ਵੇਲੇ ਕੰਮ ਆਵੇ। ਦੁੱਖ ਤੇ ਹਰ ਕੋਈ ਬਾਂਹ ਫੜਦਾ, ਕੋਈ ਰਿਸ਼ਤੇਦਾਰ ਹੀ ਮੰਨ ਲਓ, ਦੁੱਖ ਤੇ ਹਰ ਕੋਈ ਕਰੂਗਾ ਜੀ ਜੀ। ਜਦੋਂ ਮੁਸੀਬਤ ਪੈਂਦੀ ਆ ਨਾ, ਰਿਸ਼ਤੇਦਾਰ ਵੀ ਬਾਂਹ 'ਚ ਆਪਣਾ ਸਾਥ ਛੱਡ ਜਾਂਦੇ ਆ। ਪਰ ਅਸੀਂ ਵੀਰਾਂ ਭਰਾਵਾਂ ਨੇ ਸਾਡਾ ਉੱਨੀ 'ਚ ਵੀ ਬੜਾ ਸਾਥ ਦਿੱਤਾ। ਇਦਾਂ ਹੀ ਸਾਡਾ ਉੱਨੀ 'ਚ ਨੁਕਸਾਨ ਹੋਇਆ ਸੀ, ਉੱਨੀ ਸਾਡੇ ਘਰੇ ਵੀ ਪਾਣੀ ਆ ਗਿਆ ਸੀ, ਪਰ ਫਿਰ ਤੇਈ 'ਚ ਆ ਆ ਗਿਆ ਹੜ੍ਹ ਹੜ੍ਹ ਤੇ ਐਤਕਾਂ ਫਿਰ ਪੱਚੀ 'ਚ ਆ ਗਿਆ। ਤੇਈ ਚੌਵੀ ਆਪਣੇ ਤੇਈ 'ਚ ਘਰਾਂ 'ਚ ਪਾਣੀ ਆ ਆ ਗਿਆ ਸਾਡੇ, ਐਤਕਾਂ ਚਲੋ ਪੱਚੀ 'ਚ ਆ ਹੜ੍ਹ ਆ ਗਿਆ, ਪਰ ਸਾਡੇ ਘਰਾਂ 'ਚ ਸਾਰਿਆਂ ਦੇ ਐਵੇਂ ਆਖੀਏ ਸਾਡੇ ਘਰ ਬਾਰ ਠੀਕ ਠਾਕ ਆ, ਜੀ ਵੀ ਸਾਰੇ ਸੁਰੱਖਿਅਤ ਆ, ਸਾਡਾ ਮਾਲ ਡੰਗਰ ਵੀ ਸਹੀ ਆ। ਪਰ ਇਹ ਆ ਕਿ ਪਸ਼ੂਆਂ ਵਾਸਤੇ, ਚਾਰੇ ਵਾਸਤੇ ਅਸੀਂ ਤੇ ਆਪਣੀ ਮਾਲੀ ਸਹਾਇਤਾ ਵਾਸਤੇ ਅਸੀਂ ਹਰ ਇੱਕ ਅੱਗੇ ਅਸੀਂ ਅਰਦਾਸ ਕਰਦੇ ਹਾਂ ਵੀ ਉਹ ਚੜ੍ਹਦੀ ਕਲਾ 'ਚ ਹੋਣ ਤੇ ਸਾਡੀ ਬੇਨਤੀ ਨੂੰ ਕਬੂਲ ਕਰਨ ਤੇ ਸਾਡੀ ਹਰ ਤਰ੍ਹਾਂ ਮਦਦ ਕਰਨ। ਵਾਹਿਗੁਰੂ ਜੀ ਕਾ ਖਾਲਸਾ।